ਏ ਸ਼ੋ ਸਾਡੇ ਭਰਾ ਰਾਜਵੀਰ ਜਵੰਦੇ ਦਾ ਉਹਨਾਂ ਦੀ ਕਮੀ ਤਾਂ ਨਹੀਂ ਪੂਰੀ ਹੋਣੀ ਪਰ ਕੋਸ਼ਿਸ਼ ਕਰਾਂਗੇ ਵੀ ਜਿੰਨਾ ਸੋਹਣਾ ਰਾਜਵੀਰ ਬਾਈ ਸਾਡਾ ਗਾਉਂਦਾ ਸੀ ਜਿੰਨੀ ਰੌਣਕ ਉਹਨੇ ਲਾਉਣੀ ਸੀ ਉਨੀ ਰੌਣਕ ਅਸੀਂ ਵੀ ਲਾਈਏ ਸੋ ਤੁਸੀਂ ਰਾਜਵੀਰ ਜਵੰਦੇ ਲਈ ਜਿੰਨੀਆਂ ਦੁਆਵਾਂ ਕੀਤੀਆਂ ਜਿੰਨੀਆਂ ਅਰਦਾਸਾਂ ਕੀਤੀਆਂ ਉਦੀ ਫਿਲਮ ਲੱਗੀ ਵੀ ਹੈ ਸਾਡੇ ਵੱਡੇ ਭਰਾ ਦੀ ਯਮਲਾ ਸਾਰੇ ਜਣੇ ਜਰੂਰ ਦੇਖ ਕੇ ਆਇਓ ਤੇ ਉਹਨੂੰ ਪਿਆਰ ਦਿਓ ਰਾਜਵੀਰ ਵਾਈ ਦੀ ਫਿਲਮ ਨੂੰ ਤੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਨੇ ਹੋ ਤਾਂ ਹੈਸ਼ਟੈਗ ਜਸਟਿਸ ਫਾਰ ਸਿੱਧੂ ਮੂਸੇਵਾਲਾ ਲਿਖ ਕੇ ਜਰੂਰ ਪਾਇਆ ਕਰੋ ਹੈਸ਼ਟੈਗ ਜਸਟਿਸ ਫਾਰ ਸਿੱਧੂ ਮੂਸੇਵਾਲਾ ਸੋ ਸਾਡਾ ਵੱਡਾ ਭਾਈ ਜਸਵੀਰਪਾਲ ਜਸ ਰੈਕਟਡ ਤੋਂ ਬਾਈ ਹੋਣਾ ਕਰਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਬਹੁਤ ਸਾਰੇ ਸਿੰਗਰ ਇਸ ਇੰਡਸਟਰੀ ਦੇ ਰਾਜਵੀਰ ਜਵੰਦੇਬਾਈ ਦੇ ਜਿੰਨੇ ਵੀ ਪ੍ਰੋਗਰਾਮ ਸੀ ਐਵੇਂ ਹੀ ਕਰਵਾਈ ਬਹੁਤ ਸਾਰੇ ਸਿੰਗਰ ਲਾ ਰਹੇ ਸੋ ਅਸੀਂ ਵੀ ਥੋੜੀ ਜੀ ਕੋਸ਼ਿਸ਼ ਕਰਾਂਗੇ